ਪੱਤਰਕਾਰ ਪੁੱਛਦੇ, ਕੀ ਕਰਨ ਆਏ ਹੋ? ਕਹਿੰਦੇ, ਮਾਫੀ ਮੰਗਣ ਆਏ। ਕਾਹਦੀ? ਗਲਤੀਆਂ ਦੀ। ਕਿਹੜੀਆਂ? ਪਤਾ ਨਹੀਂ। ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ, ਮਾਫੀਆਂ ਮੰਗਣ ਤੁਰੇ ਫਿਰਦੇ ਨੇ। ਐ ਜਨਤਾ ਮਾਫ ਕਰ ਦੂਗੀ ਜੀ ਕਿਤੇ ਕੁਦਰਤੀ? ਐ ਕਰਾ ਲਓਗੇ ਮਾਫੀਆਂ?
ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣ ਅਤੇ ਆਪਣੀਆਂ ਗਲਤੀਆਂ ਦੀ ਖਿਮਾ ਜਾਚਨਾ ਮੰਗਣ ਦਾ ਮੁੱਦਾ ਹੁਣ ਵਿਧਾਨ ਸਭਾ ਪਹੁੰਚ ਚੁੱਕਿਆ ਹੈ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ ਦਾ ਨਾਮ ਲਏ ਬਿਨਾਂ ਉਹਨਾਂ ਤੇ ਖੂਬ ਤੰਜ ਕੱਸੇ ਨੇ। ਵਿਧਾਨ ਸਭਾ 'ਚ ਐਨਓਸੀ ਬਿੱਲ ਤੇ ਬੋਲਦਿਆਂ ਮੁੱਖ ਮੰਤਰੀ ਨੇ ਵਿਰੋਧੀਆਂ ਨੂੰ ਵੀ ਆਪਣੀ ਚਪੇਟ 'ਚ ਲਿਆ ਅਤੇ ਬਿਨਾਂ ਨਾਮ ਲਿਆਂ ਸੁਖਬੀਰ ਸਿੰਘ ਬਾਦਲ ਵੱਲੋਂ ਪੇਸ਼ ਕੀਤੇ ਖਿਮਾ ਜਾਚਨਾ ਪੱਤਰ ਤੇ ਖੂਬ ਤੰਜ ਕੱਸੇ। ਮੁੱਖ ਮੰਤਰੀ ਨੇ ਕਿਹਾ ਕਿ ਮੁਆਫੀ ਗਲਤੀਆਂ ਦੀ ਹੁੰਦੀ ਏ, ਨਾ ਕਿ ਗੁਨਾਹਾਂ ਦੀ।
ਛੋਟਾ ਜਿਹਾ ਪੰਜਾਬ ਹੈ ਸਰ, 3.5 ਕਰੋੜ ਬੰਦੇ ਆ, 3.5 ਕਰੋੜ ਬੰਦਿਆਂ ਨੂੰ ਸਾਂਭ ਲਾਂਗੇ। ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ, ਫਿਰ ਕੀ ਹੋ ਗਿਆ? ਹੋ ਗਈਆਂ ਹੋਣਗੀਆਂ ਉਹਨਾਂ, ਫਿਰ ਲੋਕਾਂ ਨੇ ਸਜ਼ਾ ਵੀ ਦਿੱਤੀ ਉਹਨਾਂ ਨੂੰ। ਫਿਰ ਲੋਕਾਂ ਨੇ ਦੋ ਤੇ, ਕੋਈ ਤਿੰਨ ਤੇ, ਕੋਈ 12 ਤੇ, ਅੱਜ ਇਹ 10 ਹੀ ਨੇ ਮੈਨੂੰ ਲੱਗਦਾ ਇੱਥੇ, ਗਿਣ ਲਓ 10 ਹੀ ਨੇ, ਹਨਾ, ਹੈ ਪੂਰੇ ਨਹੀਂ ਹੋ ਸਕਦੇ। ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਹੈ, ਮੈਂ ਦਿੱਤੀ ਹੈ ਜੀ? ਮੇਰਾ ਨਾਂ ਕਿਉਂ ਲਾਈ ਜਾਂਦੇ ਹੋ ਜੀ? ਮੈਂ ਦਿੱਤੀ ਹੈ ਸਜ਼ਾ ਇਹ? ਇਹ ਲੋਕਾਂ ਨੇ ਦਿੱਤੀ ਹੈ। ਉਹ ਕੋਈ ਤਿੰਨ ਸੀ, ਇੱਕ ਰਹਿ ਗਿਆ ਹੁਣ, ਉਹ ਫਿਰਦੇ ਨੇ ਉੱਥੇ। ਉਹ ਗੱਲ ਹੋ ਗਈ, ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ। ਪੱਤਰਕਾਰ ਪੁੱਛਦੇ, ਕੀ ਕਰਨ ਆਏ ਹੋ? ਕਹਿੰਦੇ, ਮਾਫੀ ਮੰਗਣ ਆਏ। ਕਾਹਦੀ? ਗਲਤੀਆਂ ਦੀ। ਕਿਹੜੀਆਂ? ਪਤਾ ਨਹੀਂ। ਫਿਰ ਆਏ ਕੀ ਕਰਨ? ਮਾਫੀ ਮੰਗਣ ਆਏ। ਕਾਹਦੀ? ਗਲਤੀਆਂ ਦੀ ਜੀ। ਉਹ ਇੱਕ ਬੰਦੇ ਤੋਂ ਕਤਲ ਹੋ ਗਿਆ, ਉਹ ਬੰਦਾ ਪੁਲਿਸ ਨੂੰ ਕਹਿੰਦਾ, ਉਹ ਕਹਿੰਦੇ, ਕੀ ਹੋ ਗਿਆ? ਕਹਿੰਦਾ, ਮੈਂ ਕਤਲ ਹੋ ਗਿਆ। ਕਹਿੰਦਾ, ਕਤਲ ਕਿਹਨੇ ਕੀਤਾ? ਕਹਿੰਦਾ, ਮੈਂ ਕੀਤਾ। ਕਹਿੰਦਾ, ਲਾਸ਼ ਕਿੱਥੇ ਹੈ? ਕਹਿੰਦਾ, ਮੈਂ ਅੱਗ ਲਾ ਕੇ ਸਾੜਤੀ। ਕਹਿੰਦਾ, ਜਿੱਥੇ ਸਾੜੀ ਸੀ ਜਗ੍ਹਾ ਦਿਖਾ। ਕਹਿੰਦਾ, ਮੈਂ ਟਰੈਕਟਰ ਨਾਲ ਤਵੀਆਂ ਨਾਲ ਵਾਹਤੀ ਜਗ੍ਹਾ। ਕਹਿੰਦਾ, ਚੱਲ ਵਾਹੀ ਹੋਈ ਜਗ੍ਹਾ ਦਿਖਾ। ਕਹਿੰਦਾ, ਜੀ ਉੱਤੇ ਮੈਂ ਇੱਟਾਂ ਰੱਖਤੀਆਂ ਸੀ। ਕਹਿੰਦਾ, ਚੱਲ ਇੱਟਾਂ ਦਿਖਾ। ਕਹਿੰਦਾ, ਜੀ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚੁਬਾਰਾ ਜਿਹਾ ਪਾਤਾ ਸੀ, ਛੱਤ ਪਾਤੀ ਸੀ। ਕਹਿੰਦਾ, ਚੱਲ ਛੱਤ ਦਿਖਾ। ਉਹ ਕਹਿੰਦਾ, ਜੀ ਪਿੱਛੇ ਜਿਹੜਾ ਭੁਚਾਲ ਆਇਆ ਸੀ, ਉਹ 'ਚ ਛੱਤ ਢਹਿ ਗਈ ਸੀ। ਉਹ ਕਹਿੰਦਾ, ਚੱਲ ਮਲਬਾ ਦਿਖਾ। ਕਹਿੰਦਾ, ਮਲਬਾ ਗਵਾਂਢੀਆਂ ਨੂੰ ਵੇਚਤਾ ਸੀ ਸਰ। ਉਹ ਕਹਿੰਦਾ, ਚੱਲ ਗਵਾਂਢੀ ਨੂੰ ਮਿਲਾ। ਕਹਿੰਦਾ, ਜੀ ਉਹਦਾ ਕਤਲ ਹੋ ਗਿਆ ਸੀ। ਕਹਿੰਦਾ, ਕਿਹਨੇ ਕੀਤਾ ਸੀ? ਕਹਿੰਦਾ, ਮੈਂ ਕੀਤਾ ਸੀ। ਉਹ ਕਹਿੰਦਾ, ਫੇਰ ਇੱਥੇ ਆ ਗਿਆ ਯਾਰ ਤੂੰ। ਸੋ ਉਹੀ ਹਾਲਤ ਇਹਨਾਂ ਦੀ ਹੈ ਜੀ। ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ, ਮਾਫੀਆਂ ਮੰਗਣ ਤੁਰੇ ਫਿਰਦੇ ਨੇ। ਐ ਜਨਤਾ ਮਾਫ ਕਰ ਦੂਗੀ ਜੀ ਕਿਤੇ ਕੁਦਰਤੀ? ਐ ਕਰਾ ਲਓਗੇ ਮਾਫੀਆਂ? ਇਹ ਨਹੀਂ ਮਾਫੀਆਂ। ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ। Very, very sorry to say that. ਸੋ ਇਸ ਕਰਕੇ ਪਰਮਾਤਮਾ ਹੈ, ਉਹ ਤੋਂ ਡਰੀਏ।
ਤਾਂ ਦੱਸ ਦਈਏ ਕਿ ਬੀਤੀ 30 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਖਿਲਾਫ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਅਤੇ ਉਹਨਾਂ ਨੂੰ 15 ਦਿਨਾਂ ਦੇ ਅੰਦਰ ਅੰਦਰ ਆਪਣਾ ਜਵਾਬ ਦੇਣ ਦਾ ਸਮਾਂ ਦਿੱਤਾ ਗਿਆ ਸੀ। ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਅਤੇ ਕਿਹਾ ਗਿਆ ਸੀ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਆਪਣੀਆਂ ਗਲਤੀਆਂ ਦੀ ਖਿਮਾ ਜਾਚਨਾ ਨਹੀਂ ਕਰਦੇ, ਉਦੋਂ ਤੱਕ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਜਿਸ ਤੋਂ ਇੱਕ ਦਿਨ ਬਾਅਦ ਹੀ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਸੀ ਅਤੇ ਲਿਖਤੀ ਤੌਰ ਤੇ ਆਪਣਾ ਮੁਆਫੀਨਾਮਾ ਜਥੇਦਾਰ ਸਾਹਿਬਾਨ ਨੂੰ ਸੌਂਪਿਆ ਸੀ। ਪਰ ਹੁਣ ਇਸ ਮੁੱਦੇ ਤੇ ਸਿਆਸਤ ਗਰਮਾ ਗਈ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਤੇ ਖੂਬ ਤੰਜ ਕੱਸੇ ਨੇ। ਤੁਹਾਨੂੰ ਇੱਕ ਵਾਰ ਫਿਰ ਤੋਂ ਸੀਐਮ ਦਾ ਉਹ ਬਿਆਨ ਸੁਣਾ ਦਿੰਦੇ ਹਾਂ ਜੋ ਕਿ ਉਹਨਾਂ ਵੱਲੋਂ ਅੱਜ ਵਿਧਾਨ ਸਭਾ ਵਿੱਚ ਦਿੱਤਾ ਗਿਆ।
ਛੋਟਾ ਜਿਹਾ ਪੰਜਾਬ ਹੈ ਸਰ, 3.5 ਕਰੋੜ ਬੰਦੇ ਆ, 3.5 ਕਰੋੜ ਬੰਦਿਆਂ ਨੂੰ ਸਾਂਭ ਲਾਂਗੇ।
ਬਾਈਕਲਾ ਦੀ।
ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ, ਫਿਰ ਕੀ ਹੋ ਗਿਆ? ਹੋ ਗਈਆਂ ਹੋਣਗੀਆਂ ਉਹਨਾਂ ਤਾਂ ਫਿਰ ਲੋਕਾਂ ਨੇ ਸਜ਼ਾ ਵੀ ਦਿੱਤੀ ਉਹਨਾਂ ਨੂੰ। ਫਿਰ ਲੋਕਾਂ ਨੇ ਦੋ ਤੇ, ਕੋਈ ਤਿੰਨ ਤੇ, ਕੋਈ 12 ਤੇ, ਅੱਜ ਇਹ 10 ਹੀ ਨੇ ਮੈਨੂੰ ਲੱਗਦਾ ਇੱਥੇ, ਗਿਣ ਲਓ 10 ਹੀ ਨੇ, ਹਨਾ, ਹੈ ਪੂਰੇ ਨਹੀਂ ਹੋ ਸਕਦੇ। ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਹੈ, ਮੈਂ ਦਿੱਤੀ ਹੈ ਜੀ? ਮੇਰਾ ਨਾਂ ਕਿਉਂ ਲਾਈ ਜਾਂਦੇ ਹੋ ਜੀ? ਮੈਂ ਦਿੱਤੀ ਹੈ ਸਜ਼ਾ ਇਹ? ਇਹ ਲੋਕਾਂ ਨੇ ਦਿੱਤੀ ਹੈ। ਉਹ ਕੋਈ ਤਿੰਨ ਸੀ, ਇੱਕ ਰਹਿ ਗਿਆ ਹੁਣ, ਉਹ ਫਿਰਦੇ ਨੇ ਉੱਥੇ। ਉਹ ਗੱਲ ਹੋ ਗਈ, ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ। ਪੱਤਰਕਾਰ ਪੁੱਛਦੇ, ਕੀ ਕਰਨ ਆਏ ਹੋ? ਕਹਿੰਦੇ, ਮਾਫੀ ਮੰਗਣ ਆਏ। ਕਾਹਦੀ? ਗਲਤੀਆਂ ਦੀ। ਕਿਹੜੀਆਂ? ਪਤਾ ਨਹੀਂ। ਫਿਰ ਆਏ ਕੀ ਕਰਨ? ਮਾਫੀ ਮੰਗਣ ਆਏ। ਕਾਹਦੀ? ਗਲਤੀਆਂ ਦੀ ਜੀ। ਉਹ ਇੱਕ ਬੰਦੇ ਤੋਂ ਕਤਲ ਹੋ ਗਿਆ, ਉਹ ਬੰਦਾ ਪੁਲਿਸ ਨੂੰ ਕਹਿੰਦਾ, ਉਹ ਕਹਿੰਦੇ, ਕੀ ਹੋ ਗਿਆ? ਕਹਿੰਦਾ, ਮੈਂ ਕਤਲ ਹੋ ਗਿਆ। ਕਹਿੰਦਾ, ਕਤਲ ਕਿਹਨੇ ਕੀਤਾ? ਕਹਿੰਦਾ, ਮੈਂ ਕੀਤਾ। ਕਹਿੰਦਾ, ਲਾਸ਼ ਕਿੱਥੇ ਹੈ? ਕਹਿੰਦਾ, ਮੈਂ ਅੱਗ ਲਾ ਕੇ ਸਾੜਤੀ। ਕਹਿੰਦਾ, ਜਿੱਥੇ ਸਾੜੀ ਸੀ ਜਗ੍ਹਾ ਦਿਖਾ। ਕਹਿੰਦਾ, ਮੈਂ ਟਰੈਕਟਰ ਨਾਲ ਤਵੀਆਂ ਨਾਲ ਵਾਹਤੀ ਜਗ੍ਹਾ। ਕਹਿੰਦਾ, ਚੱਲ ਵਾਹੀ ਹੋਈ ਜਗ੍ਹਾ ਦਿਖਾ। ਕਹਿੰਦਾ ਜੀ, ਉੱਤੇ ਮੈਂ ਇੱਟਾਂ ਰੱਖਤੀਆਂ ਸੀ। ਕਹਿੰਦਾ, ਚੱਲ ਇੱਟਾਂ ਦਿਖਾ। ਕਹਿੰਦਾ ਜੀ, ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚੁਬਾਰਾ ਜਿਹਾ ਪਾਤਾ ਸੀ, ਛੱਤ ਪਾਤੀ ਸੀ। ਕਹਿੰਦਾ, ਚੱਲ ਛੱਤ ਦਿਖਾ। ਉਹ ਕਹਿੰਦਾ ਜੀ, ਪਿੱਛੇ ਜਿਹੜਾ ਭੁਚਾਲ ਆਇਆ ਸੀ, ਉਹ 'ਚ ਛੱਤ ਢਹਿ ਗਈ ਸੀ। ਉਹ ਕਹਿੰਦਾ, ਚੱਲ ਮਲਬਾ ਦਿਖਾ। ਕਹਿੰਦਾ, ਮਲਬਾ ਗਵਾਂਢੀਆਂ ਨੂੰ ਵੇਚਤਾ ਸੀ ਸਰ। ਉਹ ਕਹਿੰਦਾ, ਚੱਲ ਗਵਾਂਢੀ ਨੂੰ ਮਿਲਾ। ਕਹਿੰਦਾ ਜੀ, ਉਹਦਾ ਕਤਲ ਹੋ ਗਿਆ ਸੀ। ਕਹਿੰਦਾ, ਕਿਹਨੇ ਕੀਤਾ ਸੀ? ਕਹਿੰਦਾ, ਮੈਂ ਕੀਤਾ ਸੀ। ਉਹ ਕਹਿੰਦਾ, ਫੇਰ ਇੱਥੇ ਆ ਗਿਆ ਯਾਰ ਤੂੰ। ਸੋ ਉਹੀ ਹਾਲਤ ਇਹਨਾਂ ਦੀ ਹੈ ਜੀ। ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ, ਮਾਫੀਆਂ ਮੰਗਣ ਤੁਰੇ ਫਿਰਦੇ ਨੇ। ਐ ਜਨਤਾ ਮਾਫ ਕਰ ਦੂਗੀ ਜੀ ਕਿਤੇ ਕੁਦਰਤੀ? ਐ ਕਰਾ ਲਓਗੇ ਮਾਫੀਆਂ? ਇਹ ਨਹੀਂ ਮਾਫੀਆਂ, ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ। Very, very sorry to say that. ਸੋ ਇਸ ਕਰਕੇ ਪਰਮਾਤਮਾ ਹੈ, ਉਹ ਤੋਂ ਡਰੀਏ।
ਹਾਲਾਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਥੇਦਾਰ ਸਾਹਿਬਾਨ ਅੱਗੇ ਆਪਣਾ ਮੁਆਫੀਨਾਮਾ ਸੌਂਪਿਆ ਗਿਆ ਹੈ, ਪਰ ਇਸ ਮਾਮਲੇ ਤੇ ਜਥੇਦਾਰ ਸਾਹਿਬਾਨ ਦਾ ਫਿਲਹਾਲ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਜਥੇਦਾਰ ਸਾਹਿਬਾਨ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਡਿਪਟੀ ਸੀਐਮ ਰਹਿੰਦਿਆਂ ਉਸ ਸਮੇਂ ਦੇ ਤਤਕਾਲੀ ਮੰਤਰੀਆਂ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣ ਦੇ ਹੁਕਮ ਸੁਣਾਏ ਗਏ ਸੀ। Bureau report, Central Punjab TV.